ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪਿੰਡ ਖੜਕੂਵਾਲ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਸਟਾਫ ਵੱਲੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਅਦੁੱਤੀ ਕੁਰਬਾਨੀ ਨੂੰ ਯਾਦ ਕੀਤਾ ਗਿਆ। ਇਸ ਮੌਕੇ ਮੁੱਖ ਅਧਿਆਪਕਾ ਜਸਮੀ ਜਸਪ੍ਰੀਤ ਕੌਰ ਵੱਲੋਂ ਸਕੂਲ ਦੇ ਵਿਦਿਆਰਥੀ ਤੇ ਪਿੰਡ ਵਾਸੀਆਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਇਆ। ਬੱਚਿਆਂ ਵੱਲੋਂ ਇਸ ਮੌਕੇ ਤੇ ਪ੍ਰਦਰਸ਼ਨੀ ਵੀ ਲਗਾਈ ਗਈ ਤੇ ਪਿੰਡ ਦੇ ਸਰਪੰਚ ਰਾਮਜੀ ਦਾਸ ਖੜਕੂਵਾਲ ਵੱਲੋਂ ਜਾਣਕਾਰੀ ਦਿੱਤੀ ਗਈ। ਇਸ ਮੌਕੇ ਜਸਪ੍ਰੀਤ ਕੌਰ, ਸਮੂਹ ਗ੍ਰਾਮ ਪੰਚਾਇਤ ਸਕੂਲ ਸਟਾਫ ਜੋਤੀ, ਸੁਮਨਜੀਤ ਕੌਰ, ਪੰਚ ਸੁਰਿੰਦਰ ਕੌਰ, ਕਸ਼ਮੀਰ ਲਾਲ, ਸੰਦੀਪ ਕੁਮਾਰ, ਹਰਭਜਨ ਸਿੰਘ ਤੇ ਸਾਬਕਾ ਸਰਪੰਚ ਮੋਹਨ ਲਾਲ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਜਾਣਕਾਰੀ, ਹਰ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਦੇਖਣ ਜਾ ਰਹੇ ਹੋ ਪਿੰਡ ਖੜਕੂਵਾਲ ਦੇ ਸਰਕਾਰੀ।
ਅੱਜ ਸਾਡੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ, ਜਿਸ ਵਿੱਚ ਸਾਨੂੰ ਕਿਹਾ ਗਿਆ ਹੈ ਕਿ ਸਕੂਲ ਵਿੱਚ ਬੱਚਿਆਂ ਦਾ ਬਾਲ ਵੀਰ ਦਿਵਸ ਮਨਾਇਆ ਜਾਣਾ ਹੈ, ਸਾਰੇ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਕਿਵੇਂ ਉਹਨਾਂ ਬਾਰੇ ਦੱਸਿਆ ਜਾਣਾ ਹੈ। ਇਹ ਸਰਕਾਰ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਆਪਣੇ ਸਰਕਾਰੀ ਪ੍ਰਾਇਮਰੀ ਸਕੂਲ ਖੜਕੂਵਾਲ ਵਿਖੇ ਇਹ ਅੱਜ ਬੱਚਿਆਂ ਦਾ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਸਾਡੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ ਤੇ ਮੈਂ ਸਾਡੇ ਬੱਚਿਆਂ ਨੂੰ ਅਮ, ਖੁਸ਼ੀ ਕੁਮਾਰੀ ਤੇ ਰਵਿੰਦਰ ਕੌਰ ਆ ਕੇ ਤੁਹਾਡੇ ਸਾਹਮਣੇ ਆਪਣੀ ਕਵਿਤਾ ਪੇਸ਼ ਕਰਨਗੇ।
ਰਵਿੰਦਰ ਕੌਰ ਹੈ।
ਮੇਰਾ ਨਾਮ ਖੁਸ਼ੀ ਕੁਮਾਰੀ ਹੈ।
ਅਸ-
ਅਸੀਂ ਜੀਪੀਐਸ ਖੜਕੂਵਾਲ ਪੰਜਵੀਂ ਜਮਾਤ ਦੇ ਵਿਦਿਆਰਥਣ ਹਾਂ।
ਅਸੀਂ ਤੁਹਾਡੇ ਲਈ ਸੱਚਾ ਸਾਹਿਬਜ਼ਾਦਿਆਂ ਦੀ
ਕਵਿਤਾ ਪੇਸ਼ ਕਰਨ ਜਾ ਰਹੇ ਹਾਂ।
ਤੁਸੀਂ ਹੋ ਸ਼ੇਰ ਬਹਾਦਰ ਦੂਲੇ, ਬਿਲਕੁਲ ਨਾ ਘਬਰਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਦੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਉਹ ਇਸ ਕੌਮ ਦੇ ਵਾਰਸ ਜੋ ਕੰਬੇ ਨਾ ਡੋਲੇ, ਦੇਗਾਂ ਦੇ ਵਿੱਚ ਉਬਲਦੇ ਹੀ ਸਤਨਾਮ ਹੀ ਬੋਲੇ। ਇਸ ਦੀ ਕੁਰਬਾਨੀ ਨੂੰ ਜਜ਼ਬਾ ਨਾ ਸਿਖਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸ਼ਹੀਦ ਭਗਤ ਸਿੰਘ ਨਗਰ ਦੇ ਜਿਹੜਾ ਸਾਡਾ ਜ਼ਿਲ੍ਹਾ ਹੈਗਾ ਆ, ਉੱਥੇ ਦੇ ਆਪਣੇ ਡੀਸੀ ਸਾਹਿਬ ਨੇ ਪਹਿਲੀ ਵਾਰ ਪ੍ਰਦਰਸ਼ਨੀ ਲਗਾਈ ਸੀ ਔਰ ਸਾਡੇ ਲਈ ਬਹੁਤ ਮਾਣ ਦੀ ਗੱਲ ਹੈਗੀ ਆ ਕਿ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਖੜਕੂਵਾਲ ਦੇ ਬੱਚੇ ਆਪਣਾ ਜਵਾਲਾਮੁਖੀ ਵਿਸਫੋਟ ਦਾ ਇਹ ਮਾਡਲ ਲੈ ਕੇ ਉਹਨਾਂ ਨੇ ਉਸ ਪ੍ਰਦਰਸ਼ਨੀ ਦੇ ਵਿੱਚ ਹਿੱਸਾ ਲਿਆ ਤੇ ਜਿਸ ਨੂੰ ਬਹੁਤ ਹੀ ਵਧੀਆ ਮੰਨਿਆ ਗਿਆ ਤੇ ਬਹੁਤ ਹੀ ਸਾਡੇ ਮਾਣ ਵਾਲੀ ਗੱਲ ਹੈ। ਸਾਨੂੰ ਉਹਨਾਂ ਬੱਚਿਆਂ ਨੇ ਜਿੱਤ ਵੀ ਹਾਸਲ ਕੀਤੀ, ਮੈਡਲਸ ਉਹਨਾਂ ਨੇ ਪ੍ਰਾਪਤ ਕੀਤੇ ਤੇ ਸਰਟੀਫਿਕੇਟ ਵੀ ਲਿਆ। ਤੇ ਅੱਜ ਅਸੀਂ ਮਾਪਿਆਂ ਨੂੰ ਉਹੀ ਜਿਹੜਾ ਮਾਡਲ ਹੈਗਾ ਆ, ਅਸੀਂ ਤੁਹਾਡੇ ਅੱਗੇ ਪੇਸ਼ ਕਰਕੇ ਦਿਖਾਉਣਾ ਚਾਹਾਂਗੇ ਕਿ ਬੱਚਿਆਂ ਨੇ ਉਹ ਮਾਡਲ ਦੇ ਵਿੱਚ ਕੀ ਕੀਤਾ, ਇੱਕ ਹਫ਼ਤੇ ਦੀ ਕੀ ਤਿਆਰੀ ਸੀਗੀ। ਚਾਹੁੰਦੇ ਆ ਕਿ ਮਾਪੇ ਵੀ ਉਹ ਜਾਣਨ ਕਿ ਸਾਡੇ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਆ, ਉਹ ਵੀ ਅੱਜ ਪ੍ਰਾਈਵੇਟ ਸਕੂਲ ਦੇ ਨਾਲੋਂ ਵੱਧ ਮਾਣ ਜਿਹੜੇ ਹੈਗੇ ਆ ਪ੍ਰਾਪਤ ਕਰ ਰਹੇ ਆ।
ਸਾਡੇ ਬੱਚੇ ਵੀ ਉਨੇ ਟੈਲੈਂਟਡ ਹੈ ਜਿੰਨੇ ਆਪਣੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਟੈਲੈਂਟਡ ਹੁੰਦੇ ਆ। ਤੇ ਬੱਚਿਆਂ ਦੀ ਮਿਹਨਤ, ਸਾਡੇ ਅਧਿਆਪਕਾਂ ਦੀ ਮਿਹਨਤ ਦੇ ਸਦਕਾ ਬਹੁਤ ਸੋਹਣਾ ਇਹਨਾਂ ਨੇ ਮਾਡਲ ਤਿਆਰ ਕੀਤਾ ਹੈ। ਤੇ ਅਸੀਂ ਹੁਣ ਆਪਾਂ ਇਹ ਮਾਡਲ ਜਿਹੜਾ ਹੈਗਾ ਆ, ਰਾਵੀ ਤੇ ਖੁਸ਼ੀ ਜਿਹੜੀ ਹੈਗੀ ਆ, ਉਹ ਇਸ ਨੂੰ ਪ੍ਰੈਜ਼ੈਂਟ ਕਰੂਗੇ।
ਰਵਿੰਦਰ ਕੌਰ ਹੈ, ਮੈਂ ਜੀਪੀਐਸ ਖੜਕੂਵਾਲ ਦੀ ਪੰਜਵੀਂ ਜਮਾਤ ਦੀ ਵਿਦਿਆਰਥਣ ਹਾਂ। ਅ- ਅਸੀਂ ਅੱਜ ਤੁਹਾਡੇ ਲਈ ਜਵਾਲਾਮੁਖੀ ਵਿਸਫੋਟ ਦਾ ਵਰਕਿੰਗ ਮਾਡਲ ਲੈ ਕੇ ਆਈ ਹਾਂ। ਜਿਵੇਂ ਤੁਸੀਂ ਜਾਣਦੇ ਹੋ, ਜਦ ਆਪਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਚਾਵਲ ਉਬਾਲਦੇ ਹਾਂ ਤਾਂ ਉਸ ਦੇ ਵਿੱਚ ਭਾਫ ਬਣਨਾ ਸ਼ੁਰੂ ਹੋ ਜਾਂਦੀ ਹੈ। ਉਹ ਭਾਫ ਕਿਸ ਰਾਹੀਂ ਨਿਕਲਦੀ ਹੈ? ਕੁੱਕਰ ਦੀ ਵਿਸਲ ਰਾਹੀਂ, ਯਾਨੀ ਕਿ ਸੁਰਾਖ ਰਾਹੀਂ। ਹੁਣ ਜੇ ਆਪਾਂ ਸੋਚੀਏ, ਜੇ ਉਹ ਸੁਰਾਖ ਹੀ ਨਾ ਹੋਵੇ, ਯਾਨੀ ਕਿ ਉਹ ਕੁੱਕਰ ਦੀ ਵਿਸਲ ਹੀ ਨਾ ਹੋਵੇ, ਤੁਸੀਂ ਦੱਸ ਸਕਦੇ ਹੋ ਕੀ ਹੋਏਗਾ?
ਹਾਂਜੀ ਸਰ, ਤੁਸੀਂ ਕੋਈ ਜਣਾ ਦੱਸ ਸਕਦਾ, ਬੱਚੇ ਦਾ ਆਨਸਰ ਕਰ ਸਕਦਾ ਕਿ ਅਗਰ ਕੁੱਕਰ ਦੀ ਵਿਸਲ ਨਾ ਹੋਵੇ ਤਾਂ ਕੀ ਹੋ ਜਾਏਗਾ? ਕੁੱਕਰ ਦਾ ਫਟ ਜਾਏਗਾ।
ਸਹੀ ਜਵਾਬ। ਇਸੇ ਤਰ੍ਹਾਂ ਹੀ ਆਪਣੀ ਧਰਤੀ ਹੈ। ਜਦ ਅੰਦਰੋਂ ਪਹਾੜ ਪਿਘਲਦੇ ਹਨ ਤਾਂ ਇੱਕ ਮੈਗਮਾ ਤਿਆਰ ਹੁੰਦਾ ਹੈ। ਜਦ ਉਹ ਕ੍ਰੇਟਰ ਪਾਈਟ ਪਾਕਟ ਦੇ ਜ਼ਰੀਏ ਉੱਪਰ ਪਹੁੰਚਦਾ ਹੈ ਤਾਂ ਪ੍ਰੈਸ਼ਰ ਵੱਧ ਜਾਂਦਾ ਹੈ, ਜਿਸ ਦੇ ਉਸ ਦੇ ਵਿੱਚੋਂ ਗੈਸਾਂ ਨਿਕਲਦੀਆਂ ਹਨ, ਪਾਣੀ ਭਾਫ਼ ਬਣ ਜਾਂਦਾ ਹੈ, ਜਿਸ ਨਾਲ ਦਬਾਅ ਬਣਦਾ ਹੈ। ਉਹ ਦਬਾਅ ਜਦ ਅੰਦਰ ਨਹੀਂ ਰੁਕ ਪਾਉਂਦਾ ਤਾਂ ਉਹ ਫਟ ਜਾਂਦਾ ਹੈ ਤੇ ਬਾਹਰ ਨਿਕਲੇ ਪਦਾਰਥ ਨੂੰ ਅਸੀਂ ਲਾਵਾ ਕਹਿੰਦੇ ਹਾਂ। ਤੇ ਹੁਣ ਕੁਛ ਰੋਚਕ ਗੱਲਾਂ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਅੱਗ ਦੇ ਰੋਮਨ ਦੇਵਤਾ, ਜਿਨ੍ਹਾਂ ਨੂੰ ਅਸੀਂ ਵੋਲਕੈਨ ਕਹਿੰਦੇ ਹਾਂ, ਉਹ ਉਹਨਾਂ ਦੇ ਨਾਮ ਤੋਂ ਹੀ ਵੋਲਕੈਨੋ ਬਣਿਆ, ਨਾਮ ਵੋਲਕੈਨੋ ਦਾ ਰੱਖਿਆ ਗਿਆ। ਤੇ ਜਵਾਲਾਮੁਖੀ ਦਾ ਸਭ ਤੋਂ ਬੜਾ ਜਵਾਲਾਮੁਖੀ, ਸੌਰ ਮੰਡਲ ਦਾ ਸਭ ਤੋਂ ਜਵਾਲਾ ਵੱਡਾ ਜਵਾਲਾਮੁਖੀ ਉਹ ਧਰਤੀ ਤੇ ਨਹੀਂ, ਮੰਗਲ ਗ੍ਰਹਿ ਤੇ ਫਟਦਾ ਹੈ। ਧੰਨਵਾਦ।
ਹੁਣ ਇਹੀ ਤੁਸੀਂ ਇਹਨੂੰ ਐਕਸਪੈਰੀਮੈਂਟ ਦੇ ਨਾਲ ਵੀ ਦੱਸਣਾ ਨਾ?
ਜੀ।
ਹਾਂਜੀ।
ਪਾਣੀ ਪਾਵਾਂਗੇ। ਇੱਕ ਸਕਿੰਟ ਲੱਗੇ।
ਆਲੂ ਪਕੜੋ ਤੁਸੀਂ, ਇਹ ਤੁਸੀਂ ਐਕਸਪੈਰੀਮੈਂਟ ਕਰਕੇ ਦਿਖਾਉਣਾ ਹੈ।
ਨਾਲੇ ਆਉਣਾ।
ਆਲੂ ਕਰੋ। ਜਵਾਲਾਮੁਖੀ ਫਟਦਾ ਕਿਵੇਂ ਹੈ, ਇਹ ਤੁਸੀਂ ਦੱਸ ਰਹੇ ਹੋ ਨਾ? ਹਾਂ।
ਕੋਈ ਗੱਲ ਨਹੀਂ।
ਜਿਵੇਂ ਹੀ ਅਸੀਂ ਇਹਦੇ ਵਿੱਚ ਕੀਤਾ, ਜਵਾਲਾਮੁਖੀ ਦਾ ਜਿਹੜਾ ਪ੍ਰਭਾਵ ਹੈਗਾ ਹੈ, ਉਹ ਆਉਣਾ ਸ਼ੁਰੂ ਹੋ ਜਾਏਗਾ। ਧੀਰੇ ਧੀਰੇ, ਹੌਲੀ ਹੌਲੀ ਜਿਹੜਾ ਲਾਵਾ ਹੈਗਾ ਆ, ਉਹ ਉੱਪਰ ਨੂੰ ਆਉਣਾ ਸਟਾਰਟ ਹੋ ਚੁੱਕਾ ਹੈ। ਜਿਹੜੀ
ਪਿੰਡ ਖੜਕੂਵਾਲ ਦੇ ਅਧਿਆਪਕ ਸਾਹਿਬਾਨ, ਮੈਂਬਰ ਪੰਚਾਇਤ ਸਾਹਿਬਾਨ, ਸਾਡੇ ਸਾਬਕਾ ਸਰਪੰਚ ਹਰਭਜਨ ਸਿੰਘ ਜੀ ਤੇ ਮੈਂ ਇਸ ਨਗਰ ਦਾ ਸੇਵਕ ਸਰਪੰਚ ਰਾਮਜੀ ਦਾਸ ਖੜਕੂਵਾਲ। ਅੱਜ ਆਪਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਯੋਧੇ ਵੀਰਾਂ, ਸਾਡੇ ਮਾਰਗਦਰਸ਼ਕ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨੂੰ ਆਪਾਂ ਯਾਦ ਕਰਨ ਦੇ ਲਈ ਇਕੱਤਰਿਤ ਹੋਏ ਹਾਂ। ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਨਹੀਂ, ਭਾਰਤ ਨਹੀਂ, ਪੂਰੇ ਵਰਲਡ ਦੇ ਅੰਦਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕੀਤਾ ਜਾਂਦਾ, ਕਿਉਂਕਿ ਯਾਦ ਉਹਨਾਂ ਨੂੰ ਕੀਤਾ ਜਾਂਦਾ ਜਿਨ੍ਹਾਂ ਨੇ ਸਮਾਜ ਦੇ ਲਈ, ਦੇਸ਼ ਦੇ ਲਈ, ਕੌਮ ਦੇ ਲਈ ਅਹਿਮ ਜਿਹੜੇ ਮੀਲ ਪੱਥਰ ਆ ਉਹ ਛੱਡ ਕੇ ਜਾਂਦੇ ਨੇ। ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਔਰ ਜਿਨ੍ਹਾਂ ਨੇ ਉਸ ਮੌਕੇ ਦੀਆਂ ਸਰਕਾਰਾਂ ਦੇ ਖਿਲਾਫ ਲੜਾਈ ਲੜੀ ਔਰ ਆਪਣੀ ਜਿਹੜੀ ਸ਼ਹਾਦਤ ਦਿੱਤੀ, ਵੱਖ-ਵੱਖ ਤਰ੍ਹਾਂ ਦੇ ਉਹਨਾਂ ਨੂੰ ਲਾਲਚ ਵੀ ਦਿੱਤੇ ਗਏ, ਰਾਜ ਭਾਗਾਂ ਦੇ ਲਾਲਚ ਦਿੱਤੇ ਗਏ, ਜਗੀਰਾਂ ਦੇ ਲਾਲਚ ਦਿੱਤੇ ਗਏ ਜਾਂ ਹੋਰ ਵੀ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਪਰ ਉਹ ਡੋਲੇ ਨਹੀਂ, ਆਪਣੀ ਇਨਸਾਨੀਅਤ ਦੇ ਉੱਤੇ ਔਰ ਬਰਕਰਾਰ ਖੜ੍ਹੇ ਰਹੇ। ਅੱਜ ਇਸ ਕਰਕੇ ਜਿਹੜਾ ਉਹਨਾਂ ਨੂੰ ਸਾਡੇ ਸਮਾਜ ਦੇ ਲਈ, ਦੇਸ਼ ਦੇ ਲਈ, ਕੌਮ ਦੇ ਲਈ ਇੱਕ ਮੀਲ ਪੱਥਰ ਜਿਹੜਾ, ਜਿਨ੍ਹਾਂ ਨੂੰ ਕਿ ਬਾਲ ਵੀਰ ਬਾਲ ਦਿਵਸ ਦਾ ਜਿਹੜਾ ਦੂਆ ਦਿੱਤਾ ਗਿਆ ਗੌਰਮੈਂਟ ਆਫ ਇੰਡੀਆ ਵੱਲੋਂ, ਔਰ ਹਮੇਸ਼ਾ ਜਿਹੜਾ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਚੇਤੇ ਕੀਤਾ ਜਾਂਦਾ ਰਹੇਗਾ। ਧੰਨ ਨੇ ਉਹ ਮਾਵਾਂ ਜਿਨ੍ਹਾਂ ਨੇ ਇਹੋ ਜਿਹੇ ਸੁਪੁੱਤਰਾਂ ਨੂੰ ਜਨਮ ਦਿੱਤਾ, ਔਰ ਉਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀ- ਚਾਹੀਦੀ ਆ। ਇੰਨਾ ਕੁਛ ਕਹਿੰਦਾ ਹੋਇਆ ਮੈਂ ਫਤਿਹ ਅਰਜ਼ ਕਰਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਪ੍ਰੀਤ ਕੌਰ, ਸਕੂਲ ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਖੜਕੂਵਾਲ, ਤੁਹਾਡਾ ਸਾਰੇ ਸਰਪੰਚ ਸਾਹਿਬਾਨ, ਸਾਬਕਾ ਸਰਪੰਚ ਸਾਹਿਬਾਨ, ਐਸਐਮਸੀ ਦੇ ਮੈਂਬਰ ਅਤੇ ਬੱਚਿਆਂ ਦੇ ਮਾਤਾ ਪਿਤਾ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਇਸ ਸਾਡੇ ਇੱਕ ਤੁਰੰਤ ਸੱਦੇ ਤੇ ਸਾਡੇ ਕੋਲ ਸਕੂਲ ਦੇ ਵਿੱਚ ਪਹੁੰਚੇ ਤੇ ਬੱਚਿਆਂ ਦੀ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਆ ਉਸ ਨੂੰ ਤਾਜ਼ਾ ਕੀਤਾ। ਤੇ ਮੈਂ ਆਸ ਕਰਦੀ ਹਾਂ ਕਿ ਅਸੀਂ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਹੀ ਸਾਡੇ ਇੱਕ ਸੱਦੇ ਤੇ ਆਉਂਦੇ ਰਹੋਗੇ। ਆਪ ਜੀ ਦਾ ਸਭ ਦਾ ਸਕੂਲ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।